ਪ੍ਰਧਾਨ ਜੀ ਨੇ ਸਾਰੀ ਗੱਲ ਲਗਭਗ ਦੱਸ ਦਿੱਤੀ ਹੈਗੀ। ਦਿਆਲਗੜ੍ਹ ਜੇਜੀਆਂ ਦੇ ਇਕਾਈ ਪ੍ਰਧਾਨ ਪਰਮਪ੍ਰੀਤ ਸਿੰਘ ਨੇ ਮੇਰੇ ਖਾਤੇ ਦੇ ਵਿੱਚ ਚਾਲੀ ਹਜ਼ਾਰ ਰੁਪਈਆ ਪਾਇਆ ਹੈ ਟਰੈਕਟਰਾਂ ਦੇ ਵਿੱਚ ਤੇਲ ਪਾਉਣ ਵਾਸਤੇ। ਉਹਨਾਂ ਨੇ ਪਹਿਲਾਂ ਆਪਦੇ ਪਿੰਡ ਦੇ ਵਿੱਚੋਂ ਮਤਲਬ ਕਣਕ ਇਕੱਠੀ ਕਰਕੇ, ਫਿਰ ਤੂੜੀ, ਮਤਲਬ ਉਹ ਵੱਖ-ਵੱਖ ਆਪਦੇ ਪਿੰਡ ਵੱਲੋਂ ਪਿੰਡ ਪੱਧਰ ਦੇ ਉੱਤੇ ਮਤਲਬ ਵੰਡ ਕੇ ਗਏ ਨੇ। ਉਹਨਾਂ ਕੋਲੇ ਪੈਸੇ ਜਿਹੜੇ ਬਚ ਗਏ ਸੀਗੇ, ਉਹ ਪੈਸੇ ਉਹਨਾਂ ਦੇ ਲੱਗਣ ਤੋਂ ਰਹਿੰਦੇ ਸੀਗੇ। ਉਹਨਾਂ ਨੇ ਸਾਨੂੰ ਕਿਹਾ ਵੀ ਸਾਡੇ ਕੋਲ ਪੈਸੇ ਪਏ ਨੇ, ਉਹ ਅਸੀਂ ਪ੍ਰਧਾਨ ਜੀ ਤੁਹਾਡੇ ਥਰੂ ਕਿਤੇ ਸੇਵਾ ਚਲਾਉਣਾ ਚਾਹੁੰਦੇ ਹਾਂ ਵੀ ਸਹੀ ਜਗ੍ਹਾ ਤੇ ਲੱਗਣ। ਉਹ ਚਾਲੀ ਹਜ਼ਾਰ ਰੁਪਇਆ ਮੇਰੇ ਖਾਤੇ ਦੇ ਵਿੱਚ ਆ ਗਿਆ। ਉਹ ਅਸੀਂ ਆ ਟਰੈਕਟਰਾਂ ਦੇ ਵਿੱਚ ਤੇਲ ਦੀ ਸੇਵਾ ਦੇ ਵਿੱਚ ਉਹ ਸਾਰਾ ਉਹ ਟਰੈਕਟਰਾਂ ਤੇ ਲਾਤਾ ਤੇ ਅਸੀਂ ਦਿਆਲਗੜ੍ਹ ਜੇਜੀਆਂ ਇੱਕ ਦਿਨ ਜਾਵਾਂਗੇ, ਉਹ ਪਿੰਡ ਦਾ ਅਸੀਂ ਧੰਨਵਾਦ ਵੀ ਕਰਕੇ ਆਵਾਂਗੇ, ਕਿਉਂਕਿ ਉਹ ਆ ਨਹੀਂ ਸਕੇ ਸੱਜਣ, ਉਹਨਾਂ ਨੇ ਆਉਣਾ ਸੀਗਾ। ਉਹਨਾਂ ਦੇ ਮਤਲਬ ਜ਼ਰੂਰੀ ਰੁਝੇਵਿਆਂ ਕਰਕੇ ਉਹਨਾਂ ਨੇ ਮਤਲਬ ਮੇਰੇ ਖਾਤੇ ਦੇ ਵਿੱਚ ਪੈਸੇ ਪਾਤੇ ਤੇ ਉਹ ਸਾਰੇ ਪੈਸੇ ਅਸੀਂ ਦੱਸਾਂਗੇ ਵੀ ਕਿੱਥੇ ਲਾਤੇ, ਉਹਨਾਂ ਨੂੰ ਪਰਚੀ ਕੱਟ ਕੇ ਦੇਵਾਂਗੇ ਬਾਕਾਇਦਾ ਅਸੀਂ। ਇਸ ਕਰਕੇ ਇਹ ਉਹ ਜਿਹੜੇ ਪੈਸੇ ਭੇਜੇ ਨੇ, ਅਸੀਂ ਸਾਰੇ ਦਿਆਲਗੜ੍ਹ ਨਗਰ ਦਾ ਧੰਨਵਾਦ ਕਰਦੇ ਹਾਂ ਆਪਣੀ ਜਥੇਬੰਦੀ ਬੀਕੇਯੂ ਉਗਰਾਹਾਂ ਵੱਲੋਂ।